ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ Arvind Kejriwal ਅੱਜ ਲੁਧਿਆਣਾ ਦੇ ਸਿਵਲ ਹਸਪਤਾਲ ਪੁੱਜੇ, ਜਿੱਥੇ ਉਹਨਾਂ ਨੇ ਹਸਪਤਾਲ ਦੇ ਕੀਤੇ ਗਏ ਨਵੀਨੀਕਰਨ ਦੇ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਤਾਜਪੁਰ ਰੋਡ ਡੇਅਰੀ ਕੰਪਲੈਕਸ ਦੇ ਮੈਂਬਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਸੌਂਪਿਆ ਗਿਆ। ਇਸੇ ਦੌਰਾਨ ਆਗੂਆਂ ਦਾ ਕਹਿਣਾ ਹੈ ਕਿ ਮੰਗ ਪੱਤਰ ਸੌਂਪਣ ਤੋਂ ਬਾਅਦ ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਚੰਡੀਗੜ੍ਹ ਬੁਲਾ ਕੇ ਉਹਨਾਂ ਦੀਆਂ ਮੰਗਾਂ ਸੁਣੀਆਂ ਜਾਣਗੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇਗਾ।
ਤਾਜਪੁਰ ਡੇਅਰੀ ਕੰਪਲੈਕਸ ਐਸੋਸੀਏਸ਼ਨ ਵੱਲੋਂ ਅਸੀਂ ਆਏ ਹਾਂ। ਇੱਥੇ ਭਗਵੰਤ ਮਾਨ ਜੀ ਨੂੰ ਅਸੀਂ ਮਿਲੇ ਹਾਂ, ਐਮਐਲਏ Ashok Parashar Pappi ਦੇ ਥਰੂ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਡੇਅਰੀ ਕੰਪਲੈਕਸ ਵਿੱਚ ਕੋਈ ਵੀ ਸਹੂਲਤ ਨਹੀਂ ਹੈ, ਪਾਣੀ ਦੋਏ ਗੋਹਾ ਪਾਣੀ ਚੁੱਕਣ ਦੀ ਕੋਈ ਸਹੂਲਤ ਨਹੀਂ ਹੈ। ਡੇਅਰੀ ਕੰਪਲੈਕਸ ਸਾਰਾ ਪਾਣੀ ਨਾਲ ਡੁੱਬਿਆ ਪਿਆ ਹੈ, ਕੋਈ ਨਾਲ ਕੋਈ ਸਾਡਾ ਚਾਰਾ ਨਹੀਂ ਆ ਰਿਹਾ, ਤੂੜੀ ਪੱਠੇ ਨਹੀਂ ਆ ਰਹੇ। ਪਸ਼ੂ ਜਿਹੜੇ ਪੰਦਰਾਂ ਹਜ਼ਾਰ ਪਸ਼ੂ ਪਾਣੀ ਦੇ ਵਿੱਚ ਖੜ੍ਹਾ ਹੈ, ਜਿਹਨਾਂ ਬਿਮਾਰੀਆਂ ਫੈਲਣ ਦਾ ਡਰ ਹੈ। ਕੋਈ ਸਾਡੀ ਸੁਣਵਾਈ ਨਹੀਂ, ਉਲਟਾ ਕਾਰਪੋਰੇਸ਼ਨ ਵਾਲੇ ਸਾਡੇ ਤੇ ਪਰਚੇ ਦਰਜ ਕਰ ਰਹੇ ਨੇ, ਸਾਡੇ ਚਲਾਨ ਕੱਟ ਰਹੇ ਨੇ। ਉਸ ਸੰਬੰਧ ਅਸੀਂ ਮੰਗ ਪੱਤਰ ਦਿੱਤਾ ਜੀ ਉਹਨਾਂ ਨੂੰ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਤੁਹਾਨੂੰ ਚੰਡੀਗੜ੍ਹ ਬੁਲਾ ਕੇ ਤੁਹਾਡੀ ਗੱਲ ਸੁਣਾਂਗੇ ਤੇ ਬਣਦੀ ਤੁਹਾਨੂੰ ਸਹੂਲਤਾਂ ਮੁਹੱਈਆ ਕਰਾਵਾਂਗੇ।
ਤੇ ਅਸੀਂ ਮੰਗ ਪੱਤਰ ਦੇਣਾ ਸੀ, ਸਾਡਾ ਗੋਹੇ ਦਾ, ਪਾਣੀ ਦਾ। ਹਾਂਜੀ, ਸੀਐਮ ਸਾਹਿਬ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਜੀ।
ਕਿਹਨਾਂ ਨੂੰ ਮੰਗ ਪੱਤਰ?
ਤੇ ਸਾਨੂੰ ਪੱਪੀ ਪ੍ਰੈਸ਼ਰ ਜੀ ਨੇ ਮਿਲਾਇਆ ਤੇ ਉਹਨਾਂ ਦੀ ਤੇ ਸਾਡਾ ਜਿਹੜਾ ਮੰਗ ਪੱਤਰ ਆ ਉਹ ਅਸੀਂ ਦਿੱਤਾ ਉਹਨਾਂ ਨੂੰ, ਦੱਸੀਆਂ ਆਪਣੀਆਂ ਮੁਸ਼ਕਲਾਂ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਐਮਐਲਏ ਸਾਹਿਬ ਨੂੰ ਨਾਲ ਲੈ ਕੇ ਚੰਡੀਗੜ੍ਹ ਮੈਨੂੰ ਆ ਕੇ ਮਿਲੋ, ਜੋ ਵੀ ਤੁਹਾਡੀਆਂ ਮੁਸ਼ਕਲਾਂ ਹੋਣਗੀਆਂ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ।
ਸਮੱਸਿਆ ਹੈ ਕੀ ਕੀ ਹੈ?
ਗੋਹੇ ਦੀ ਸਮੱਸਿਆ ਜੀ, ਪਾਣੀ ਦੀ, ਪਾਈਪਲਾਈਨ ਸਿਸਟਮ ਨਹੀਂ ਹੈ ਕੋਈ, ਗੋਹਾ ਸੱਟਣ ਲਈ ਕਿਤੇ ਜਗ੍ਹਾ ਨਹੀਂ ਹੈ, ਪਾਣੀ ਜਾਣ ਲਈ ਕੋਈ ਸਾਧਨ ਨਹੀਂ ਹੈ, ਬਾਇਓਗੈਸ ਪਲਾਂਟ ਨਹੀਂ ਹੈਗਾ ਜੀ। ਹੈਬੋਵਾਲ ਬਾਇਓਗੈਸ ਪਲਾਂਟ ਲੱਗਿਆ ਹੋਇਆ, ਤਾਜਪੁਰ ਰੋਡ ਤੇ ਬਾਇਓਗੈਸ ਪਲਾਂਟ ਨਹੀਂ ਹੈ। ਇਹ ਮੰਗਾਂ ਰੱਖੀਆਂ ਅਸੀਂ ਵੀ ਸਾਡਾ ਬਾਇਓਗੈਸ ਪਲਾਂਟ ਲਾ ਕੇ ਦਿੱਤਾ ਜਾਵੇ ਤੇ ਗਲੀਆਂ ਨਾਲੀਆਂ ਸਾਡੀਆਂ ਬਣਾ ਕੇ ਦਿੱਤੀਆਂ ਜਾਣ, ਪਾਣੀ ਦਾ ਸਾਡਾ ਹੱਲ ਹੋ ਜਾਵੇ।
ਇਸ ਮੌਕੇ ਤੇ ਹਲਕਾ ਕੇਂਦਰੀ ਤੋਂ ਵਿਧਾਇਕ Ashok Parashar Pappi ਦਾ ਕਹਿਣਾ ਹੈ ਕਿ ਹਸਪਤਾਲ ਦੇ ਨਵੀਨੀਕਰਨ ਦਾ ਮਰੀਜ਼ਾਂ ਨੂੰ ਬਹੁਤ ਫਾਇਦਾ ਹੋਵੇਗਾ।
ਦੇਖੋ, ਇਹ ਇਤਿਹਾਸਕ ਫੇਰੀ ਆ ਸਾਡੇ ਸੁਪਰੀਮੋ Arvind Kejriwal, ਮੁੱਖ ਮੰਤਰੀ ਪੰਜਾਬ, ਜੋ ਅੱਜ ਪੰਜਾਹ ਸਾਲਾਂ ਤੋਂ ਬਾਅਦ ਸਿਵਲ ਹਸਪਤਾਲ ਦਾ ਜਿਹੜਾ ਵਿਕਾਸ ਹੋਇਆ, ਸੁਣੀ ਗਈ ਆ। ਇਹ ਪੰਜਾਹ ਸਾਲ ਦਾ ਇਤਿਹਾਸ ਬਣਿਆ ਅੱਜ।
ਕੀ ਕੀ ਕੰਮ ਕਰਾਏ ਗਏ?
ਸਾਰੇ ਕੰਮ ਹੋ ਗਏ ਗਰੀਬ ਦੇ, ਗਰੀਬ ਦੇ ਜ਼ਖਮਾਂ ਤੇ ਮੱਲਮ ਲੱਗੂ ਤੇ ਗਰੀਬ ਰਾਹਤ ਪਾਊਗਾ ਇਸ ਕੰਮ ਲਈ।
ਕਿਸ ਤਰ੍ਹਾਂ ਦੇਖਦੇ ਹੋ ਭਗਵੰਤ ਮਾਨ ਸਾਹਿਬ ਇੱਥੇ ਪਹੁੰਚੇ ਨੇ ਅੰਦਰ?
ਦੇਖੋ, ਇਹ ਗਰੀਬ ਦੇ ਮੱਲਮ ਲੱਗੀ ਆ, ਗਰੀਬ ਦੇ ਜ਼ਖਮਾਂ ਤੇ।
ਸਰ, ਕਿਸ ਤਰੀਕੇ ਦੇਖਦੇ ਹੋ ਵੀ ਅੰਦਰ ਭਗਵੰਤ ਸਿੰਘ ਮਾਨ ਜੀ ਵੀ ਅੰਦਰ ਗਏ ਸੀਗੇ, ਤੁਸੀਂ ਵੀ ਅੰਦਰ ਗਏ, ਗੱਡੀਆਂ ਦਾ ਕਾਫਿਲਾ ਅੰਦਰ ਗਿਆ, ਤੇ ਕੀ ਕੁਝ ਅੰਦਰ ਕੀਤਾ?
ਦੇਖੋ, ਇਹ ਇਤਿਹਾਸਕ ਫੇਰੀ ਸੀ, ਗਰੀਬ ਆਦਮੀ ਦੇ ਜ਼ਖਮਾਂ ਤੇ ਮੱਲਮ ਲੱਗੀ ਆ ਤੇ ਪਹਿਲੀ ਵਾਰ ਹੋਇਆ ਪੰਜਾਹ ਸਾਲ ਬਾਅਦ। ਜਦੋਂ ਦਾ ਸੰਤਾਲੀ ਤੋਂ ਬਾਅਦ ਸਿਵਲ ਹਸਪਤਾਲ ਬਣਿਆ, ਉਦੋਂ ਪੰਜ ਲੱਖ ਦੀ ਆਬਾਦੀ ਸੀ, ਅੱਜ ਪੰਜਾਹ ਲੱਖ ਦੀ ਆਬਾਦੀ ਹੋ ਗਈ। ਦੋ ਦੋ ਮੁੱਖ ਮੰਤਰੀ, ਇੱਕ ਸਾਬਕਾ ਮੁੱਖ ਮੰਤਰੀ, ਇੱਕ ਮੁੱਖ ਮੰਤਰੀ ਮੌਜੂਦਾ ਤੇ ਸਾਡੇ ਸੁਪਰੀਮੋ Arvind Kejriwal, ਸੰਜੀਵ ਅਰੋੜਾ ਜੀ ਰਾਜ ਸਭਾ ਮੈਂਬਰ। ਇਹ ਇਤਿਹਾਸਕ ਫੇਰੀ ਸੀ। ਅੱਜ ਤੱਕ ਇੱਟ ਨਹੀਂ ਲੱਗੀ ਕਦੇ ਸਿਵਲ ਹਸਪਤਾਲ 'ਚ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੇ ਵਿਧਾਇਕ ਬਣੇ, ਪਰ ਮੇਰਾ ਵਾਅਦਾ ਸੀਗਾ ਸੈਂਟਰ ਹਲਕੇ ਦੇ ਲੋਕਾਂ ਨਾਲ ਕਿ ਲੁਧਿਆਣੇ ਦੇ ਸਿਵਲ ਹਸਪਤਾਲ ਦੀ ਕਾਇਆ ਕਲਪ ਕਰਨੀ ਆ। ਔਰ ਤੁਸੀਂ ਦੇਖਿਆ ਹੋਣਾ, ਮੈਂ ਐਮਐਲਏ ਜਦੋਂ ਦਾ ਸੇਵਾਦਾਰ ਬਣਿਆ ਹਲਕਾ ਸੈਂਟਰ ਦਾ, ਮੇਰੀ ਪਹਿਲਾ ਵਿਧਾਨ ਸਭਾ 'ਚ ਪਹਿਲੀ ਗੱਲ ਸੀ ਕਿ ਲੁਧਿਆਣੇ ਦਾ ਸਿਵਲ ਹਸਪਤਾਲ ਜਿਹੜਾ ਵਾ ਉਹ ਗਰੀਬਾਂ ਦਾ ਮਸੀਹਾ ਵਾ, ਗਰੀਬਾਂ ਦੇ ਕੰਮ ਆਉਣ ਵਾਲੀ ਚੀਜ਼ ਆ, ਉਹਨੂੰ ਇਤਿਹਾਸਕ ਬਣਾਇਆ ਜਾਵੇ। ਅੱਜ ਮੈਨੂੰ ਖੁਸ਼ੀ ਆ, ਮੈਂ ਧੰਨਵਾਦ ਕਰਦਾ ਆਪਣੇ ਸੁਪਰੀਮੋ Arvind Kejriwal ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਇੱਕ ਇਤਿਹਾਸਕ ਚੀਜ਼ ਬਣਾ ਕੇ ਅੱਜ ਜਿਹੜੀ ਆਮ ਪ੍ਰਾਈਵੇਟ ਹਸਪਤਾਲਾਂ 'ਚ ਮਿਲੂਗੀ, ਉਹ ਅੱਜ ਤੁਹਾਨੂੰ ਸਰਕਾਰੀ ਹਸਪਤਾਲ ਲੁਧਿਆਣਾ ਸਿਵਲ ਹਸਪਤਾਲ ਮਿਲੂਗੀ।
ਲੋਕਾਂ ਨੂੰ ਹੋਊ ਫਾਇਦਾ ਹੁਣ ਪੂਰਾ?
Ashok Parashar Pappi.
ਆਮ ਲੋਕਾਂ ਨੂੰ ਹੁਣ ਪੂਰਾ ਫਾਇਦਾ ਹੋਏਗਾ।
ਦੇਖੋ, ਇਹ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦਾ ਕੰਮ ਹੋ ਰਿਹਾ। ਆਮ ਗਰੀਬ ਆਦਮੀ ਅੱਜ ਆਪਣੇ ਆਪ ਨੂੰ ਰਾਹਤ ਮਹਿਸੂਸ ਕਰ ਰਿਹਾ, ਗਰੀਬਾਂ ਦੇ ਜ਼ਖਮਾਂ ਤੇ ਮੱਲਮ ਲੱਗੂ ਸਿਵਲ ਹਸਪਤਾਲ ਦੇ ਵਿੱਚ।
ਸਾਹਿਬ, ਇੱਕ ਇੱਕ ਹੋਰ ਸਵਾਲ ਹੈ ਕਿ ਚੌਵੀ ਘੰਟੇ ਦੀ ਸਰਵਿਸ ਕਦੋਂ ਸ਼ੁਰੂ ਹੋਏਗੀ? ਕਿਉਂਕਿ ਚੌਵੀ ਘੰਟੇ
ਦੇਖੋ, ਪਹਿਲੀ ਵਾਰ ਆਏ ਆ ਔਰ ਕੰਮ ਕਰਕੇ ਗਏ ਆ, ਕਾਗਜ਼ੀ ਨਹੀਂ ਆਏ, ਕੰਮ ਕਰਕੇ ਗਏ ਆ। ਅੱਜ ਉਸ ਚੀਜ਼ ਦਾ ਉਦਘਾਟਨ ਕਰਕੇ ਗਏ ਆ ਜਿਹੜਾ ਲੁਧਿਆਣੇ ਦੇ ਲੋਕਾਂ ਨੂੰ ਰਾਹਤ ਮਿਲੂਗੀ।
ਚੌਵੀ ਘੰਟੇ ਕਦੋਂ
ਸਰਕਾਰ ਇਹ ਕੰਮ ਨਹੀਂ ਹੋਇਆ ਜੋ ਪਹਿਲੀ ਵਾਰੀ ਇੰਨਾ ਕਰਕੇ ਗਏ ਨੇ ਕੰਮ।
ਕਾਫੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ ਡਾਕਟਰਾਂ ਦੀ।
ਦੇਖੋ, ਇੱਕ ਵਾਰੀ ਵੀ ਤੁਹਾਨੂੰ ਮੌਕਾ ਨਹੀਂ ਮਿਲੂਗਾ। ਜਦੋਂ ਨੀਅਤ ਤੇ ਨੀਤੀ ਨਾਲ ਕੰਮ ਕਰੋ, ਉਦੋਂ ਆਪਣੇ ਆਪ ਕੰਮ ਹੁੰਦੇ ਆ। ਗਰੀਬਾਂ ਲਈ ਪਹਿਲੀ ਵਾਰ ਕੰਮ ਹੋ ਰਿਹਾ ਹੈ।
ਵਧਾਈਆਂ ਅਸੀਂ ਖੁਦ ਦਿੰਦੇ ਹਾਂ, ਪਰ ਕੀ ਜਿਹੜਾ ਜੱਚਾ ਬੱਚਾ ਦੇ ਵਿੱਚ
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਜੱਚਾ ਬੱਚਾ ਵਿੱਚ ਵੀ ਬੈੱਡ ਦੀ ਕਮੀ ਹੈ, ਮਹਿਲਾਵਾਂ ਕਈ ਵਾਰ ਥੱਲੇ ਹੀ ਪ੍ਰਸਵ ਕਰਦੀਆਂ ਨੇ।
ਤੁਸੀਂ ਇਹ ਦੇਖੋ, ਕਰੋੜ ਕਰੋੜ ਰੁਪਏ ਦੀ ਮਸ਼ੀਨ ਲੱਗੀ, ਬੈੱਡ ਤਾਂ ਛੋਟੀ ਚੀਜ਼ ਆ, ਸਾਰਾ ਕੁਝ ਲੱਗਿਆ ਹੀ ਦੇਖੂਗਾ ਤੁਹਾਨੂੰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।